ਤੁਸੀਂ ਉਹ ਸਾਰਾ ਸੁਣਿਆ? ਸਾਰਾ ਨਹੀਂ ਸੁਣਿਆ, ਉਹ ਥੋੜਾ ਚਲਾ ਦਿੰਦੇ ਆ, ਫਿਰ ਤੁਸੀਂ ਉਹੀ ਸੁਣ ਕੇ ਕਈ ਵਾਰੀ ਬਿਆਨ। ਉਹਨਾਂ ਨੇ ਮੈਨੂੰ ਕਿਹਾ ਕਿ ਨਸ਼ਾ ਕਿੱਦਾਂ ਖਤਮ ਹੋਏਗਾ ਪੰਜਾਬ ਚੋਂ? I said there is no alternative. ਕੱਲ ਨੂੰ ਸਾਡੀ ਸਰਕਾਰ ਵੀ ਆ ਜਾਏਗੀ ਤਾਂ ਸਾਨੂੰ ਇਹਦੇ ਤੇ ਕੁਝ ਪੁਖਤਾ ਇੰਤਜ਼ਾਮਾਤ ਕਰਨਾ ਪਏਗਾ। ਜਾਣੀ ਕਿ ਜੇ ਤੁਸੀਂ ਕਹੋਗੇ ਸਾਡੀ ਸਰਕਾਰ ਆਉਣ ਤੇ ਨਸ਼ਾ ਬੰਦ ਹੋ ਜਾਊਗਾ, ਤਾਂ ਮੈਂ ਸ਼ਾਇਦ ਉਹ ਗਲਤ ਬਿਆਨ ਹੋਊਗਾ, ਫਿਰ ਜਨਤਾ ਹੋਰ ਨਿਰਾਸ਼ ਹੁੰਦੀ ਹੈ। ਨਸ਼ਾ ਕਦੋਂ ਆਇਆ, ਕਿਹਨੇ ਲਿਆਂਦਾ, ਇਹਦੇ ਵਿੱਚ ਨਹੀਂ ਮੈਂ ਪ- ਜਾਣਾ ਚਾਹੁੰਦਾ। ਪਰ ਹੁਣ ਨਸ਼ਾ ਚਰਮ ਸੀਮਾ ਤੇ ਹੈ, ਰੋਜ਼ਾਨਾ ਓਵਰਡੋਜ਼ ਨਾਲ ਮੌਤਾਂ, ਚਿੱਟਾ, ਚਰਸ, ਗਾਂਜਾ, ਸੋ ਇਸ ਤਰ੍ਹਾਂ ਨਾਲ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਮੈਂ ਕਿਹਾ ਆਲਟਰਨੇਟਿਵ ਸਾਨੂੰ ਇਹਦਾ ਇੰਤਜ਼ਾਮਾਤ ਕੋਈ ਨਾ ਕੋਈ ਪਹਿਲਾਂ ਕਰਨਾ ਪਏਗਾ। ਆਲਦੋ ਨਸ਼ਾ ਕੋਈ ਚੰਗਾ ਨਹੀਂ ਹੈ, ਨਾ ਸ਼ਰਾਬ ਨਸ਼ਾ ਚੰਗਾ ਹੈ, ਨਾ ਭੁੱਕੀ ਨਸ਼ਾ ਚੰਗਾ ਹੈ, ਨਾ ਅਫੀਮ ਨਸ਼ਾ ਚੰਗਾ ਹੈ। ਮੈਂ ਚਾਹ ਦਾ ਨਸ਼ਾ ਵੀ ਸਿਆਣੇ ਕਹਿੰਦੇ ਆ ਮਾੜਾ ਹੈ। ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦੇਣਾ ਚਾਹੁੰਦਾ, ਨਾ ਮੈਂ ਉਹਦੀ ਹਾਮੀ ਭਰਦਾ। ਬਟ ਹਾਂ, ਮ, ਜਿਹੜਾ ਸ਼ਰਾਬ ਦਾ ਨਸ਼ਾ ਹੈਗਾ, ਸ਼ਰਾਬ ਦੇ ਨਸ਼ੇ ਨਾਲ ਬੰਦਾ ਡੋਮੈਸਟਿਕ ਵਾਇਲੈਂਸ ਵੀ ਕਰਦਾ, ਸ਼ਰਾਬ ਦਾ ਨਸ਼ਾ ਲੈ ਕੇ ਐਕਸੀਡੈਂਟਸ ਵੀ ਕਰਦਾ, ਸ਼ਰਾਬ ਦਾ ਨਸ਼ਾ ਲੈ ਕੇ ਡਿੱਗਦਾ ਐਂਡ ਉਹਨੂੰ ਹੋਸ਼ ਨਹੀਂ ਰਹਿੰਦਾ। ਮੈਂ ਇਹ ਕਿਹਾ ਕਿ ਜੇ ਚਿੱਟੇ ਤੋਂ ਬਚਾਉਣਾ ਹੈ ਤਾਂ ਅਸੀਂ ਸਾਰੀਆਂ ਸਲਾਹ ਕਰਕੇ, ਹੋ ਸਕਦਾ ਮੈਂ ਗਲਤ ਹੋਵਾਂ, ਸਾਨੂੰ ਜਿਵੇਂ ਮਰਵਾਨਾ ਆਇਆ, ਕੈਨੇਡਾ ਨੇ ਉਹਨੂੰ ਲੀਗਲਾਈਜ਼ ਕੀਤਾ, ਸਾਨੂੰ ਆਲਟਰਨੇਟਿਵ ਦੇਣਾ ਪਏਗਾ। ਇੱਕ ਵਾਰੀ ਨਸ਼ੇ ਦੀ ਲਤ ਲੱਗ ਗਈ, ਕਹਿੰਦੇ ਆ ਚਿੱਟਾ ਜਿਹਦੇ ਗਲੇ ਚੋਂ ਲੰਘ ਜਾਂਦਾ ਉਹ ਵਾਪਸ ਨਹੀਂ ਮੁੜਦਾ। ਟੀਕਾ, ਇੰਜੈਕਸ਼ਨ, ਫੈਂਸੀ ਆ ਜਿਹੜੀਆਂ ਦਵਾਈਆਂ, ਸਿੰਥੈਟਿਕ ਡਰੱਗ, ਇਹਨੂੰ ਵਾਪਸ ਲਿਆਉਣ ਵਾਸਤੇ ਉਹਨੂੰ ਬੇਸਿਕ ਚੀਜ਼ ਦੇਣੀ ਪਊਗੀ। ਬੇਸਿਕ ਚੀਜ਼ ਕੀ ਆਲਟਰਨੇਟਿਵ ਚ ਆਉਂਦਾ ਦਿਮਾਗ 'ਚ? ਇਹ ਕਈ ਰ- ਅ, ਨੌਕਰੀ ਦੇਣੀ ਪਊਗੀ, ਉਹ ਤਾਂ ਅੱਡ ਆ ਗੱਲ। ਨਸ਼ਾ ਇਹਨੂੰ ਬੇਸਿਕ ਚੀਜ਼ ਕੀ ਦੇਣੀ ਪਊਗੀ? ਅਫੀਮ ਜਿਹੜੀ ਸੀਗੀ, ਕਹਿੰਦੇ ਆ ਸਿਆਣੇ, ਜਾਂ ਓਪੀਅਮ ਭੁੱਕੀ ਸੀ, ਪੋਪੀ ਹਸਕ, ਇਹ ਲੈ ਕੇ ਅਸੀਂ ਪਿੰਡਾਂ ਜਾਂਦੇ ਹਾਂ, ਬਜ਼ੁਰਗ ਕਹਿੰਦੇ ਯਾਰ ਅਸੀਂ ਤਕੜੇ ਹੁੰਦੇ ਸੀ, ਕੰਮ ਕਰਦੇ ਸੀ ਤੇ ਸਾਨੂੰ ਕੋਈ ਬਿਮਾਰੀ ਵੀ ਨਹੀਂ ਸੀ। ਓਪੀਐਮ ਜਿਹੜੀ ਸੀਗੀ, ਜੇ ਘੱਟ ਮਾਤਰਾ ਚ ਲੋਕ ਲੈਂਦੇ ਸੀ, ਬਜ਼ੁਰਗ ਕਹਿੰਦੇ ਸੀ ਇਹ ਸ਼ੂਗਰ ਨੂੰ ਕੰਟਰੋਲ ਕਰਦੀ ਸੀ, ਬਲੱਡ ਪ੍ਰੈਸ਼ਰ ਨੂੰ, ਆਲਦੋ ਮੈਨੂੰ ਨਹੀਂ ਪਤਾ ਕਿ ਕਰਦੀ ਸੀ ਕਿ ਨਹੀਂ ਕਰਦੀ ਸੀ। ਪੁਰਾਣੇ ਸਮੇਂ ਦੇ ਵਿੱਚ ਵ- ਅਹ ਜਿਹੜੇ ਐਸਐਮਓ ਸੀਐਮਸ ਨੇ ਲਾਇਸੈਂਸ ਬਣਾਏ ਹੁੰਦੇ ਸੀ ਅਫੀਮ ਦੇ, ਹੁਣ ਥੋੜੇ ਜਿਹੇ ਰਹਿ ਗਏ, ਉਹ ਪੱਚੀ ਤੀਹ ਰਹਿ ਗਏ ਬੈਂਸ ਸਾਹਿਬ, ਅ, ਲੋਕਾਂ ਨੂੰ ਜਿਹੜੀ ਥੋੜੀ ਮੋਟੀ ਅਫੀਮ, ਕਿਉਂਕਿ ਉਹਨਾਂ ਦੀ ਸਿਹਤ ਕਰਕੇ ਸਪਲਾਈ ਇਹਨਾਂ ਦੇ ਰਾਹੀਂ ਕਹਿੰਦਾ ਸੀ।
ਸਪਲਾਈ ਸਾਡੇ ਰਾਹੀਂ ਆਉਂਦੀ।
ਸੋ ਮੈਂ ਕਿਹਾ ਇਹਦਾ ਆਲਟਰਨੇਟਿਵ ਦੇਣਾ ਪਏਗਾ, ਇਹਦੇ ਤੇ ਵਿਚਾਰ ਕਰਨ ਦੀ ਜ਼ਰੂਰਤ ਪਏਗੀ।
ਲੋਕਾਂ ਨਾਲ, ਮਾਹਿਰਾਂ ਨਾਲ, ਸਿਆਣਿਆਂ ਨਾਲ, ਬੁੱਧੀਜੀਵਾਂ ਨਾਲ, ਕਿਉਂਕਿ ਸਾਰੇ ਪੰਜਾਬ ਨਾਲ ਜੁੜੀ ਵੀ ਗੱਲ ਹੈ, ਬੇਸਿਕ ਤਾਂ ਸਾਰੇ ਦੇਸ਼ ਨਾਲ ਜੁੜੀ ਵੀ ਗੱਲ ਹੈ। ਸੋ ਇਹ ਚਰਚਾ ਤੋਂ ਬਾਅਦ ਇਹਦੇ ਤੇ ਕੁਝ ਨਾ ਕੁਝ ਆਲਟਰਨੇਟਿਵ ਫੈਸਲੇ ਲੈਣੇ ਚਾਹੀਦੇ ਹਨ। ਬਟ ਹਾਂ, ਰਾਜਾ ਵੜਿੰਗ ਸ਼ਰਾਬ ਦਾ ਵੀ ਹਾਮੀ ਨਹੀਂ ਹੈ। ਸ਼ਰਾਬ ਨੂੰ ਤਾਂ ਲੀਗਲਾਈਜ਼ ਕਰਤਾ, ਜਿਹੜੀ ਡਿੱਗਦੀ ਹੈ, ਦਿਮਾਗ ਚੱਕਦੀ ਹੈ, ਕੰਪਨੀਆਂ ਵਾਲਿਆਂ ਨੇ, ਮਾਫੀਆ ਨੇ, ਉਹ ਕਹਿੰਦੇ ਸ਼ਰਾਬ ਬੜੀ ਚੰਗੀ ਚੀਜ਼ ਹੈ, ਉਹ ਤਾਂ ਲੇਡੀਜ਼ ਦੇ ਸਾਹਮਣੇ ਵੀ ਪੀਂਦੇ ਹੈ, ਪਾਰਟੀਆਂ 'ਚ ਵੀ ਪੀਂਦੇ ਆ, ਵਿਆਹਾਂ 'ਚ ਵੀ ਪੀਂਦੇ। ਇਹ ਨਸ਼ੇ ਨੂੰ ਕਹਿੰਦੇ ਬਹੁਤ ਮਾੜਾ ਹੈ। ਮੈਨੂੰ ਲੱਗਦਾ ਇਹ ਸ਼ਰਾਬ ਨਾਲੋਂ ਚੰਗਾ ਨਸ਼ਾ ਹੋ ਸਕਦਾ ਹੈ। ਸੋ ਆਲਟਰਨੇਟਿਵ ਦੇ ਵਿੱਚ ਇਹ ਸਾਨੂੰ ਜਿਹੜੇ ਲੋਕ ਸਿੰਥੈਟਿਕ ਡਰੱਗ ਦਾ ਸੇਵਨ ਕਰ ਰਹੇ ਆ, ਉਹਨਾਂ ਨੂੰ ਇਹਦੇ ਤੇ ਮੋੜਨਾ ਪਏਗਾ। ਫਿਰ ਇਹ ਨਹੀਂ ਵੀ ਇਹ ਸ਼ੁਰੂ ਰੱਖਣਾ ਪਏ, ਇਹਦੇ ਤੇ ਮੋੜ ਕੇ ਹੌਲੀ ਹੌਲੀ ਉਹਨਾਂ ਨੂੰ ਫਿਟ ਕਰਨਾ ਪਏਗਾ।
ਜਿਹੜਾ ਹਿਮਾਚਲ ਦਾ ਸ਼ੈਲਰ ਪਾਵਰ ਪ੍ਰੋਜੈਕਟ ਆ, ਉਹਦੇ ਤੇ ਜਿਹੜੀ ਬਾਰਿਸ਼ ਹੋ ਗਈ ਪੰਜਾਬ ਤੇ ਹਿਮਾਚਲ ਦੀ, ਹਿਮਾਚਲ ਨੇ ਕਿਹਾ ਇਹ ਸਾਡਾ ਪ੍ਰੋਜੈਕਟ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ, ਨੈਚੁਰਲੀ ਉਹ ਹਿਮਾਚਲ 'ਚ ਹੈ, ਹਿਮਾਚਲ ਵਾਲਿਆਂ ਨੇ ਕਹਿਣਾ ਉਹ ਸਾਡਾ ਹੈ, ਪੰਜਾਬ ਵਾਲਿਆਂ ਨੇ ਕਹਿਣਾ ਉਹ ਸਾਡਾ ਹੈ। ਸਾਡਾ ਇਹਦੇ ਤੇ ਇਹੀ ਹੈ ਕਿ ਅਸੀਂ ਹਿਮਾਚਲ ਨੂੰ ਗੁਜ਼ਾਰਿਸ਼ ਵੀ ਕਰਾਂਗੇ, ਸਰਕਾਰ ਨੂੰ ਵੀ ਕਵਾਂਗੇ, ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ। ਅਸੀਂ ਇੰਨੇ ਪੁਰਾਣਾ ਉਹ ਚੱਲ ਰਿਹਾ ਹੈ, ਅਸੀਂ ਪੰਜਾਬ ਦੀ ਗੱਲ ਕਰਨੀ ਹੈ ਔਰ ਮੈਨੂੰ ਲੱਗਦਾ ਇਹਦਾ ਰਿਜ਼ੋਲਵ ਹੋ ਜਾਏਗਾ। ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ ਕਿ ਉਸ ਸਾਡਾ ਉਹਦੇ ਤੇ ਪੂਰਨ ਅਧਿਕਾਰ ਹੈਗਾ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਬਣਾਤਾ ਪਰਮਕਾਰ ਨੂੰ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਇੱਥੇ ਜਿਹੜੀ ਫਾਈਟ ਹੋਊਗੀ, ਜਿਹੜੇ ਅ, ਤਿੰਨ ਉਮੀਦਵਾਰ ਆ ਚੁੱਕੇ ਨੇ ਲੁਧਿਆਣਾ ਦੇ ਵਿੱਚ?
ਫਾਈਟ ਤਾਂ ਕਾਂਗਰਸ ਨੇ ਚੁਣਾਵ ਜਿੱਤ ਜਾਣਾ। ਇਹਨਾਂ ਇਹ ਜਿਹੜੇ ਜਿਹੜੇ ਹੈਗੇ ਆ, ਤੁਸੀਂ ਦੇਖਿਓ ਕਿ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਵੱਟਿਆ ਜਾਣਾ। ਸਭ ਤੋਂ ਵੱਡੀ ਪਾਰਟੀ, ਜਦੋਂ ਮੈਂ ਚੁਣਾਵ ਲੜਿਆ ਸੀ, ਇੱਥੇ ਸਤਾਰਾਂ ਹਜ਼ਾਰ ਵੋਟ ਜਿਹੜੀ ਬੀਜੇਪੀ ਨੂੰ ਮੇਰਾ ਖਿਆਲ ਵੱਧ ਗਈ ਸੀ ਜਦੋਂ ਮੈਂ ਮੈਂਬਰ ਆਫ ਪਾਰਲੀਮੈਂਟ ਬਣਿਆ। ਲੇਕਿਨ ਤੁਸੀਂ ਵੇਖਿਓ, ਇਹ ਕਹਿੰਦੇ ਨਾ ਬੀਜੇਪੀ ਬੀਜੇਪੀ, ਬੀਜੇਪੀ ਨੂੰ ਐਸੀ ਧੂੜ ਚਟਾਉਣੀ ਹੈ ਇਸ ਚੁਣਾਵ ਦੇ ਵਿੱਚ, ਜ਼ਮਾਨਤ ਜ਼ਬਤ, ਤੇ ਜਿਹੜੀ ਆਰਐਸਐਸ ਹੈ ਉਹਦੀ ਵਿਚਾਰਧਾਰਾ ਅਸੀਂ ਪੰਜਾਬ ਤੇ ਲਾਗੂ ਨਹੀਂ ਹੋਣ ਦੇਣੀ। ਔਰ ਹੰਡਰਡ ਪਰਸੈਂਟ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਬੀਜੇਪੀ ਜਿਹੜੀ ਪਹਿਲੇ ਨੰਬਰ ਦੀ ਪਾਰਟੀ ਸੀ ਇਸ ਹਲਕੇ 'ਚ, ਉਹਨੂੰ ਅਸੀਂ ਲਾਸਟ ਨੰਬਰ ਦੀ ਪਾਰਟੀ ਬਣਾਉਣਾ ਹੈ। ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਕਾਂਗਰਸ ਪਾਰਟੀ ਇਹ ਚੁਣਾਵ ਜਿੱਤੇਗੀ।